ਸਤਿ ਸ਼੍ਰੀ ਅਕਾਲ ਦੋਸਤੋ, ਆਜੋ ਅੱਜ ਦੇ ਬਲੌਗ ਦੀ ਸ਼ੁਰੂਆਤ ਕਰਦੇ ਆਂ ਕੈਂਟ ਪਕੌੜਾ ਜੰਕਸ਼ਨ ਦੇ ਪਕੌੜੇ ਖਾਂਦੇ ਖਾਂਦੇ। ਤੇ ਅੱਜ ਰਾਜਦੀਪ ਜੀ ਕਹਿੰਦੇ ਕਹਿੰਦੇ ਜਰਖੜ ਖੇਡਾਂ ਚੱਲ ਰਹੀਆਂ ਨੇ, ਚਲੋ ਆਜੋ ਨਾਲੇ ਜਰਖੜ ਖੇਡਾਂ ਤੇ ਹਾਜ਼ਰੀ ਲਾ ਆਈਏ ਆਪਾਂ, ਨਾਲੇ ਉੱਥੇ ਛੋਟਾ ਜਿਹਾ ਬਲੌਗ ਬਣਾ ਲਾਂਗੇ, ਖੇਡਾਂ ਦਾ ਉਤਸ਼ਾਹ ਦੇਖਾਂਗੇ ਆਪਾਂ ਤੇ ਖਿਡਾਰੀਆਂ ਦਾ ਉਤਸ਼ਾਹ ਵਧਾਉਣ ਦੀ ਕੋਸ਼ਿਸ਼ ਕਰਾਂਗੇ। ਆਜੋ ਸਾਰੇ ਚੱਲਦੇ ਆ ਆਪਾਂ ਜਰਖੜ ਖੇਡਾਂ ਤੇ।
ਹਾਂਜੀ, ਆਪਾਂ ਪਹੁੰਚ ਗਏ ਆ ਜਰਖੜ ਖੇਡਾਂ ਤੇ। ਆ ਉੱਥੇ ਦਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ।
ਆ ਜਾਂਦੇ ਨੇ ਜਵਾਨ ਜਰਖੜ ਖੇਡਾਂ ਦੇ, ਦੇਖ ਰੱਸਾ ਕੱਸੀ ਵਾਲੇ ਬੱਚੇ।
ਸਰਦਾਰ ਜੀ,
ਉੱਤਰ ਵੀ ਆਓ ਬੜਾ ਜਗਦੀਪ ਸਿੰਘ ਜਰਖੜ।
ਸ਼ੁਰੂ ਹੋਣ ਲੱਗੀ ਹੈ ਜੀ ਰੱਸਾ ਕੱਸੀ। ਨਿੱਕੇ ਨਿੱਕੇ ਜਵਾਕ ਨੇ, ਜੋਸ਼ ਕਿੰਨਾ ਵੱਡਾ। ਬੱਚਿਆਂ ਦੀਆਂ ਤਿਆਰੀਆਂ ਪੂਰੀਆਂ ਖਿੱਚਵੀਆਂ ਹੋਈਆਂ ਪਈਆਂ ਨੇ।
Hello, next match hockey junior.
Teacher set ਕਰਦੇ ਪਏ ਨੇ।
Next match hockey junior. Next match hockey junior.
ਗੱਲ ਜਿੱਤ ਹਾਰ ਦੀ ਨਹੀਂ ਹੁੰਦੀ,
Ronga centre.
ਗੱਲ ਖੇਡਣ ਦੀ।
ਤਾੜੀਆਂ ਮਾਰ ਕੇ ਹੌਸਲਾ ਅਫਜ਼ਾਈ ਕੀਤੀ ਜਾਵੇ ਜੀ ਸਾਰੇ ਬੱਚਿਆਂ ਦੀ, ਸਾਰੇ ਪਾਰਟਿਸਪੈਂਟਸ ਦੀ। ਇੱਕ ਸਾਈਡ ਮਿਲੇਨੀਅਮ ਵਰਲਡ ਸਕੂਲ ਤੇ ਇੱਕ side Indian Public Senior Secondary School Lohar.
ਔਰ ਸੌ ਟੁੱਟ ਗਿਆ।
ਜਾਨ ਨਹੀਂ ਆ ਕਿ ਜੀ, ਰੱਸਾ ਹੀ ਤੋੜਤਾ। ਤਾੜੀਆਂ।
ਨਿੱਕੇ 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 ਬੱਚੇ ਬੈਠੇ ਨੇ, ਨਿੱਕੇ ਨਿੱਕੇ ਬੱਚੇ ਖੇਡ ਰਹੇ ਨੇ ਫੁੱਟਬਾਲ। ਫੁੱਟਬਾਲ ਦੇ ਵਿੱਚ ਵੀ ਬੱਚੇ ਬਹੁਤ ਪਾਰਟਿਸਪੇਟ ਕਰ ਰਹੇ ਨੇ ਇੱਧਰ।
ਬੱਚੇ ਬੈਠ ਕੇ ਰੈਸਟ ਕਰੋ ਜੀ।
ਆ ਦੇਖੋ, ਬਾਲ ਕਹਿੰਦੇ ਜਾਣ ਨਹੀਂ ਦੇਣੀ ਅੰਦਰ, ਨਾ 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 ਨਾ। ਹਾਂ ਲੈ।
ਓ ਖੁੰਝ ਗਈ। ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ। ਲੈ ਸਰਦਾਰ ਮੁੰਡਾ ਓਏ, ਬਾਕੀ ਸਾਰੇ ਕਟਿੰਗ ਵਾਲੇ ਨੇ, ਇੱਕ ਮੁੰਡਾ ਹੋਰ ਜੂੜੇ ਵਾਲਾ ਏ। ਬਈ ਜੂੜਾ ਜ਼ਰੂਰ ਰੱਖਿਆ ਕਰੋ ਜਵਾਕ ਦੇ, ਜਵਾਕ ਨਾ ਜੂੜੇ ਨਾਲ ਹੀ ਸੋਹਣਾ ਲੱਗਦਾ। ਸਰਦਾਰ ਜਵਾਕ ਕਿੰਨਾ ਸੋਹਣਾ ਲੱਗਦਾ, ਸਾਰੇ ਸਰਦਾਰ ਜਵਾਕ ਨੂੰ ਕਹਿਣਗੇ ਕਿੰਨਾ ਵਧੀਆ ਜਵਾਕ ਹੈ, ਪੱਗ ਬੰਨੂਗਾ। ਵਾਹ, ਨੋ ਬਾਲ। ਛੱਤ ਦੇ ਉੱਪਰ ਜਿੱਥੇ ਸੋਹਣੀਆਂ ਸੋਹਣੀਆਂ ਕੁੜੀਆਂ ਤਿਆਰ ਹੋਈਆਂ ਬੈਠੀਆਂ ਨੇ। ਵਾਹ ਜੀ ਵਾਹ। ਤੁਸੀਂ ਕਿਹੜੇ ਪਿੰਡ ਤੋਂ ਆਏ ਹੋ? ਇਹ ਕਿੱਥੇ? ਲਹਾਰਾ। ਕਿੰਨਾ ਸੋਹਣਾ ਸੋਹਣਾ ਤਿਆਰ ਕੀਤਾ, ਕਿਹਨੇ ਕੀਤਾ ਤੁਹਾਨੂੰ ਤਿਆਰ? ਵਾਹ ਜੀ ਵਾਹ, ਬਹੁਤ ਸੋਹਣੇ ਬਣਦੇ ਹੋਏ ਹੋ। ਕੋਈ ਨਹੀਂ, ਮੈਡਮ ਕਹਿ ਲਓ ਨਾ, ਆਪਾਂ ਆਂਟੀ ਕਹੇ ਤੇ ਕੁਝ ਬਣਨ ਲੱਗੇ ਆ। ਪਰ ਤੁਹਾਡੇ ਸੂਟ ਦੇ ਰੰਗ ਬਹੁਤ ਸੋਹਣੇ ਸੋਹਣੇ ਨੇ। ਲੈ ਉਹ ਕਿੰਨੀ ਸੋਹਣੀ ਬੇਟੀ ਆ। ਸਹੀ ਗੱਲ ਆ, ਟਿੱਕਾ ਲੱਗੇ ਕਿੰਨਾ ਸੋਹਣਾ ਲੱਗਦਾ। ਕਿਹੜੀ ਕਿਹੜੀ ਉਹਦੇ ਕਿਹੜੀ ਕਿਹੜੀ ਕਲਾਸ ਚੋਂ ਤੁਸੀਂ ਸਾਰੇ? ਕਿਹੜੀ ਕਿਹੜੀ ਗੇਮ ਚ ਆਏ ਹੋ? ਕਿਹੜੀ ਗੇਮ ਚ ਆਏ ਹੋ? ਭੰਗੜਾ ਪਾ ਲਿਆ? ਹੋਏ ਮੈਂ ਤਾਂ ਲੇਟ ਹੋ ਗਈ ਫਿਰ। ਪਰੇਡ 'ਚ ਸੀ, ਕੀ ਬਾਤ ਹੈ। ਭੰਗੜਾ ਬੋਲੀਆਂ ਤੇ ਕਰਿਆ ਸੀ? ਗੀਤ ਤੇ? ਕਿਹੜਾ Song? ਛੀ ਛੀ, ਅੱਛਾ ਛੀ ਛੀ। ਹਾਂ, ਉਹ ਤੇ ਕਿੰਨਾ ਸੋਹਣਾ ਕਰਿਆ ਉਹਨੇ ਛੀ ਛੀ। ਕਿੰਨੇ ਸੋਹਣੇ ਸੋਹਣੇ ਨਿਆਣੇ ਨੇ, ਦੇਖੀ ਕਿੰਨੇ ਸੋਹਣੇ ਸੋਹਣੇ ਬਣੇ ਆ। ਟਿੱਕਾ ਸਹੀ ਕਰ ਲੈ। ਆ ਇਹ ਕੀ ਬਾਤ ਹੈ।
ਆ ਦੇਖੋ ਜੀ, ਜਰਖੜ ਸਟੇਡੀਅਮ ਦੇ ਵਿੱਚ ਨਾ ਸਪੈਸ਼ਲ ਐਸਟ੍ਰੋਟਰਫ ਲੱਗੀ ਹੋਈ ਹੈ। ਇਹ ਬਾਰੇ ਮੈਂ ਆਮ ਜਿਨ੍ਹਾਂ ਨੂੰ ਜਾਣਕਾਰੀ ਨਹੀਂ, ਜਿਹੜੇ ਹਾਕੀ ਨਹੀਂ ਖੇਡਦੇ, ਉਹਨਾਂ ਨੂੰ ਦੱਸ ਦੇਵਾਂ ਕਿ ਇਹ ਇੱਕ ਸਪੈਸ਼ਲ ਮੈਟ ਹੁੰਦਾ ਜਿਹੜਾ ਕਿ ਕਾਫੀ ਕੋਸਟਲੀ ਆ, ਕਰੋੜਾਂ ਰੁਪਏ 'ਚ ਵੈਲਿਊ ਹੁੰਦੀ ਹੈ ਇਹਦੀ। ਤੇ ਇਹਦੇ ਤੇ ਜਦੋਂ ਵੀ ਮੈਚ ਕੀਤਾ ਜਾਂਦਾ, ਇਹਦੇ ਤੇ ਸਪੈਸ਼ਲ ਪਾਣੀ ਛੱਡ ਕੇ ਇਹਨੂੰ ਗਿੱਲਾ ਕੀਤਾ ਜਾਂਦਾ ਤਾਂ ਕਿ ਇਹਦੇ ਤੇ ਬੱਚੇ ਜੇ ਡਿੱਗਦੇ ਆ ਉਹਨਾਂ ਦੇ ਸੱਟ ਨਹੀਂ ਲੱਗਦੀ ਤੇ ਜਿਹੜੀ ਬਾਲ ਦੀ ਫ੍ਰਿਕਸ਼ਨ ਆ ਉਹ ਘਟਦੀ ਆ, ਬੱਚੇ ਦੀ ਫ੍ਰਿਕਸ਼ਨ ਨਾ ਹੋਣ ਕਰਕੇ ਇੰਜਰੀਜ਼ ਘੱਟ ਲੱਗਦੀਆਂ ਨੇ। ਇਹ ਇੰਟਰਨੈਸ਼ਨਲ ਲੈਵਲ ਦਾ ਜਿਹੜਾ ਸਟੈਂਡਰਡ ਆ ਉਹਨੂੰ ਮੇਨਟੇਨ ਕੀਤਾ ਗਿਆ। Bibi Surjit Kaur astroturf hockey block Jarkhar, ਇਹ ਬਲਾਕ ਬਣਿਆ ਹੋਇਆ ਜਿਹੜਾ ਇਹ ਇਹ ਜਰਖੜ ਸਟੇਡੀਅਮ ਦੇ ਵਿੱਚ ਬਣਿਆ ਹੋਇਆ ਹੈ। ਇਹ ਇੱਕ ਮੈਂ ਜਿਹੜੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ ਸੀ ਜਿਹਦੇ 'ਚ ਬੱਚੀਆਂ ਨੇ, ਇਹਨਾਂ ਦਾ ਮੈਚ ਚੱਲ ਰਿਹਾ। ਅੱਗੇ ਵੀ ਤੁਹਾਨੂੰ ਦੱਸਦੇ ਰਵਾਂਗੇ ਬਲੌਗ ਦੇ ਵਿੱਚ ਹੋਰ ਜੋ ਜਰਖੜ ਖੇਡਾਂ ਦੇ ਵਿੱਚ ਹੋ ਰਿਹਾ।
ਇੱਥੇ ਸ਼ਮਾ ਸਪੋਰਟਸ ਦੀ ਜਿਹੜੀ ਤੱਕ ਤੇ ਹਮੇਸ਼ਾ ਸਾਰਾ ਸਾਲ ਬੱਚੇ ਖੇਡਣ, ਚੱਲਦੀ ਖੇਡਾਂ ਦੀ ਅਕੈਡਮੀ। ਸਭ ਰਹਿਣ ਸਹਿਣ ਇੱਥੇ ਉਹ ਮਿਲਦੀ ਸਾਰੀ ਸਹੂਲਤ ਸਾਨੂੰ। ਕੋਈ ਕੰਮ ਕੀਤਾ ਚੰਗਾ ਨਾ ਜਾ ਕੇ ਕੀ ਦੱਸਾਂਗੇ ਆਪ ਨੂੰ। ਸਾਰੀ ਦੁਨੀਆ ਦੀ ਮੈਂ ਸਾਰੀ ਦੁਨੀਆ ਦੀ ਮੈਂ ਸਭ ਤੋਂ ਵੱਡਾ ਉਹ ਖਿਡਾਰੀ।
ਤੁਸੀਂ ਥੋੜਾ ਮਗਰ ਜ਼ੋਰ ਮਗਰ ਹੋ ਜਾ ਮਗਰ।
ਹੁਣ ਆਪਾਂ ਇੱਥੇ ਤਾਂ ਸਾਰਿਆਂ ਨੂੰ ਮਿਲ ਲਏ ਸੀਗੇ ਤੇ ਆਪਾਂ ਹੁਣ ਅੱਗੇ ਚੱਲਾਂਗੇ। ਅੱਗੇ ਚੱਲ ਕੇ ਦੇਖਦੇ ਆ ਸਰਦਾਰ ਸਾਹਿਬ ਨੇ ਜਾਣਾ ਘਰ ਨੂੰ ਹੈ ਡੇਹਲੋਂ ਤੋਂ ਜਾਂ ਇੱਥੋਂ ਲੁਧਿਆਣੇ ਨੂੰ ਜਾਣਾ ਹੈ, ਤੇ ਆਪਾਂ ਮਿਲਦੇ ਆ ਥੋੜੇ ਟਾਈਮ ਤੱਕ। ਹਾਂਜੀ, ਲੁਧਿਆਣੇ ਜਾਣਾ ਤਾਂ ਜੀ ਆਪਣਾ ਹੋ ਗਿਆ ਕੈਂਸਲ, ਕਿਉਂਕਿ ਸਰਦਾਰ ਜੀ ਕਹਿੰਦੇ ਵੀ ਟਾਈਮ ਬਹੁਤ ਹੋ ਜਾਊਗਾ ਫਿਰ ਆਪਾਂ, ਕਿਉਂਕਿ ਛੋਟਾ ਬੱਚਾ ਘਰੇ ਤੇ ਉਹਦੇ ਕੋਲ ਨੂੰ ਵੀ ਜਾਣਾ। ਤੇ ਸਰਦਾਰ ਜੀ, ਹੁਣ ਆਪਾਂ ਨੱਕ ਦੀ ਸੇਧ ਨਾਲ ਕਿੱਥੇ ਚੱਲੇ ਆ?
ਫਿਲਹਾਲ ਤਾਂ ਜੀ ਆਪਾਂ ਚੱਲੇ ਆ ਡੇਹਲੋਂ, ਇੱਥੋਂ ਦੁੱਧ ਵਗੈਰਾ ਲੈਣਾ, ਰਾਸ਼ਨ ਵਗੈਰਾ ਲੈਣਾ ਆਪਾਂ। ਉਸ ਤੋਂ ਬਾਅਦ ਫਿਰ ਦੇਖਦੇ ਆ ਕੀ ਕਰਨਾ।
ਹਾਂਜੀ, ਹੁਣ ਸਰਦਾਰ ਜੀ ਆਪਾਂ ਕਿੱਥੇ ਚੱਲੇ ਆ? ਛੋਟੇ ਛੋਟੇ ਜਿਹੜੇ ਕੰਮ ਸੀ ਉਹ ਕਰ ਲਏ, ਵੀਡੀਓ ਆਪਾਂ ਨਹੀਂ ਬਣਾ ਸਕੇ। ਤੇ ਹੁਣ ਦੁੱਧ ਲੈਣਾ ਇੱਕ, ਉਦੋਂ ਫਿਰ ਸਰਦਾਰ ਜੀ
ਬਾਜੀ ਬਸ ਫਿਰ ਘਰ ਨੂੰ ਸਿੱਧੇ ਨੱਕ ਦੀ ਸੇਧ ਜਿਵੇਂ ਕਹਿੰਦੇ ਨੇ। ਹਾਂਜੀ ਦੋਸਤੋ, ਘਰੇ ਪਹੁੰਚ ਗਏ ਸੀਗੇ ਜੀ ਤੇ ਬਲੌਗ the and ਕਰਨ ਲੱਗੇ ਸੀਗੇ।
ਰਸਤੇ ਦੇ ਵਿੱਚ ਅਸੀਂ ਲੇਟ ਹੋ ਜ਼ਰੂਰ ਹੋ ਗਏ ਸੀ, ਤਾਂ ਕਰਕੇ ਸ਼ੂਟ ਨਹੀਂ ਹੋਇਆ ਹੈਗਾ। ਤੇ ਤੁਹਾ ਤੁਸੀਂ ਸਾਰੀ ਵੀਡੀਓ ਦੇ ਨਾਲ ਬਣੇ ਰਹੋ। ਤੁਹਾਡਾ ਧੰਨਵਾਦ, ਤੁਸੀਂ ਸਾਡੀ ਵੀਡੀਓ ਨੂੰ ਸਾਡੇ ਵੀਡੀਓਜ਼ ਨੂੰ ਇੰਨਾ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਸਾਡੇ ਨੂੰ। Thank you ਜੀ, thank you.
Thank you ਜੀ।